Tvai Prasad Tomar Chand. ਹਰ ਜਨਮ ਮਰਨ ਬਹੀਨ, ਦਸ ਚਾਰ ਚਾਰ ਪ੍ਰਬੀਨ। ਅਕਲੰਕ ਰੂਪ ਅਪਾਰ, ਅਨਛਿਜ ਤੇਜ ਉਦਾਰ। ਅਨਭਿਜ ਰੂਪ ਦੁਰੰਤ, ਸਭ ਜਗਤ ਭਗਤ ਮਹੰਤ। ਜਸ ਤਿਲਕ ਭੂ ਪ੍ਰਿਤਪਾਨ, ਦਸ ਚਾਰ ਚਾਰ ਨਿਧਾਨ। ਅਕਲੰਕ ਰੂਪ ਅਪਾਰ, ਸਭ ਲੋਕ ਸੋਕ ਬਿਦਾਰ। ਕਲ ਕਾਲ ਕਰਮ ਬਹੀਨ, ਸਭ ਕਰਮ ਧਰਮ ਪ੍ਰਬੀਨ। ਅਨਖੰਡ ਅਤੁੱਲ ਪ੍ਰਤਾਪ, ਸਭ ਥਾਪਿਓ ਜਿਹ ਥਾਪ। ਅਨਖੇਦ ਭੇਦ ਅਛੇਦ, ਮੁਖ ਚਾਰ ਗਾਵਤ ਬੇਦ। ਜਿਹ ਨੇਤ ਨਿਗਮ ਕਹੰਤ, ਮੁਖ ਚਾਰ ਬਕਤ ਬੇਅੰਤ। ਅਨਭਿਜ ਅਤੁੱਲ ਪ੍ਰਤਾਪ, ਅਨਖੰਡ ਅਮਿਤ ਅਥਾਪ। ਜਿਹ ਕੀਨ ਜਗਤ ਪਸਾਰ, ਰਚਿਓ ਵਿਚਾਰ ਵਿਚਾਰ। ਅਨੰਤ ਰੂਪ ਅਖੰਡ, ਅਤੁੱਲ ਪ੍ਰਤਾਪ ਪ੍ਰਚੰਡ। ਜਿਹ ਅੰਡ ਤੇ ਬ੍ਰਹਮੰਡ, ਕੀਨੇ ਸੋ ਚੌਦਹ ਖੰਡ। ਸਭ ਕੀਨ ਜਗਤ ਪਸਾਰ, ਅਬਿਅਕਤ ਰੂਪ ਉਦਾਰ। ਜਿਹ ਕੋਟ ਇੰਦਰ ਨਿਰਪਾਰ, ਕਈ ਬ੍ਰਹਮ ਬਿਸ਼ਨ ਵਿਚਾਰ। ਕਈ ਰਾਮ ਕ੍ਰਿਸ਼ਨ ਰਸੂਲ, ਬਿਨ ਭਗਤ ਕੋ ਨਾ ਕਬੂਲ। ਕਈ ਸਿੰਧ ਬਿੰਦ ਨਗੇਂਦਰ, ਕਈ ਮੱਛ ਕਛ ਫਨਿੰਦਰ। ਕਈ ਦੇਵ ਆਦਿ ਕੁਮਾਰ, ਕਈ ਕ੍ਰਿਸ਼ਨ ਬਿਸ਼ਨ ਅਵਤਾਰ। ਕਈ ਇੰਦਰ ਬਾਰ ਬੁਹਾਰ, ਕਈ ਵੇਦ ਔ ਮੁਖ ਚਾਰ। ਕਈ ਰੁਦਰ ਛੁਦਰ ਸਰੂਪ, ਕਈ ਰਾਮ ਕ੍ਰਿਸ਼ਨ ਅਨੂਪ। ਕਈ ਕੋਕ ਕਾਬ ਪੜੰਤ, ਕਈ ਵੇਦ ਭੇਦ ਕਹੰਤ। ਕਈ ਸ਼ਾਸਤਰ ਸਿਮਰਤ ਪਖਾਨ, ਕਹੂੰ ਕਥਤ ਹੀ ਸੋ ਪੁਰਾਨ। ਕਈ ਅਗਨ ਹੋਤਰ ਕਰੰਤ, ਕਈ ਉਰਦ ਤਾਪ ਦੁਰੰਤ। ਕਈ ਉਰਦ ਬਾਹੁ ਸੰਨਿਆਸ, ਕਹੂੰ ਜੋਗ ਭੇਸ ਉਦਾਸ। ਕਹੂੰ ਨਿਵਲੀ ਕਰਮ ਕਰੰਤ, ਕਹੂੰ ਪਉਨ ਆਹਾਰ ਦੁਰੰਤ। ਕਹੂੰ ਤੀਰਥ ਦਾਨ ਅਪਾਰ, ਕਹੂੰ ਜਗ ਕਰਮ ਉਦਾਰ। ਕਹੂੰ ਅਗਨ ਹੋਤਰ ਅਨੂਪ, ਕਹੂੰ ਨਿਆਇ ਰਾਜ ਵਿਭੂਤ। ਕਹੂੰ ਸ਼ਾਸਤਰ ਸਿਮਰਤ ਰੀਤ, ਕਹੂੰ ਵੇਦ ਸਿਉ ਵਿਪਰੀਤ। ਕਈ ਦੇਸ ਦੇਸ ਫਿਰੰਤ, ਕਈ ਏਕ ਠੌਰ ਇਸਥੰਤ। ਕਹੂੰ ਕਰਤ ਜਲ ਮਹਿ ਜਾਪ, ਕਹੂੰ ਸਹਿਤ ਤਨ ਪਰਤਾਪ। ਕਹੂੰ ਬਾਸ ਬਨਹਿ ਕਰੰਤ, ਕਹੂੰ ਤਾਪ ਤਨਹਿ ਸਹੰਤ। ਕਹੂੰ ਗ੍ਰਸਤ ਧਰਮ ਅਪਾਰ, ਕਹੂੰ ਰਾਜ ਰੀਤ ਉਦਾਰ। ਕਹੂੰ ਰੋਗ ਰਹਿਤ ਅਪਰਮ, ਕਹੂੰ ਕਰਮ ਕਰਤ ਅਕਰਮ। ਕਹੂੰ ਸੇਖ ਬ੍ਰਹਮ ਸਰੂਪ, ਕਹੂੰ ਨੀਤ ਰਾਜ ਅਨੂਪ। ਕਹੂੰ ਰੋਗ ਸੋਗ ਬਿਹੀਨ, ਕਹੂੰ ਏਕ ਭਗਤ ਅਧੀਨ। ਕਹੂੰ ਰੰਕ ਰਾਜ ਕੁਮਾਰ, ਕਹੂੰ ਵੇਦ ਵਿਆਸ ਅਵਤਾਰ।
ਕਈ ਬ੍ਰਹਮ ਵੇਦ ਰਟੰਤ, ਕਈ ਸੇਖ ਨਾਮ ਉਚਰੰਤ। ਬੈਰਾਗ ਕਹੂੰ ਸੰਨਿਆਸ, ਕਹੂੰ ਫਿਰਤ ਰੂਪ ਉਦਾਸ। ਸਭ ਕਰਮ ਫੋਕਟ ਜਾਨ, ਸਭ ਧਰਮ ਨਿਹਫਲ ਮਾਨ। ਬਿਨ ਏਕ ਨਾਮ ਆਧਾਰ, ਸਭ ਕਰਮ ਭਰਮ ਵਿਚਾਰ।